ਕਹਿੰਦੇ ਨੇ ਕਿ ਮਾਂ ਤੇ ਪੁੱਤ ਦਾ ਰਿਸ਼ਤਾ ਬੜਾ ਹੀ ਪਾਕ ਤੇ ਪਵਿੱਤਰ ਹੁੰਦਾ, ਇਸ ਦੀ ਬੜੀ ਮਰਿਆਦਾ ਹੁੰਦੀ ਹੈ। ਪਰ ਜੋ ਅੱਜ ਕਾਨਫਰੰਸ ਬਰਨਾਲਾ ਦੇ DSP ਸਤਵੀਰ ਬੈਂਸ ਨੇ ਕੀਤੀ ਹੈ ਤੇ ਉਸ ਦੇ ਵਿੱਚ ਇੱਕ ਹਨੀ ਟਰੈਪ ਮਾਮਲੇ ਦਾ ਖੁਲਾਸਾ ਕੀਤਾ, ਉਹ ਸੁਣ ਕੇ ਸਭ ਦੇ ਹੋਸ਼ ਉੱਡ ਗਏ ਕਿ ਐਦਾਂ ਕਿਵੇਂ ਹੋ ਸਕਦਾ। ਜੋ ਹਨੀ ਟਰੈਪ ਦੇ ਮਾਮਲੇ ਆ, ਉਹ ਤਾਂ ਅਕਸਰ ਹੀ ਆਪਾਂ ਸੁਣਦੇ ਰਹਿੰਦੇ ਹਾਂ, ਪਰ ਇਸ ਵਿੱਚ ਖਾਸ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਮਾਂ ਤੇ ਪੁੱਤ ਦੋਨੋਂ ਇਨਵੋਲਵ ਨੇ। ਸੋ ਆਪਣੇ ਨਾਲ ਨੇ ਟੂਡੇ ਨਿਊਜ਼ ਦੇ ਚੀਫ ਐਡੀਟਰ ਬਾਈ ਹਰਿੰਦਰਪਾਲ ਨਿੱਕਾ ਜੀ, ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ, ਕਿਉਂਕਿ ਉਹਨਾਂ ਦੀ ਇਸ ਖਬਰ ਉੱਤੇ ਬੜੀ ਪੈਣੀ ਨਿਗਾਹ ਸੀ। ਆਪਾਂ ਕਰਦੇ ਹਾਂ ਕਿ ਇਹ ਸਾਰਾ ਕੀ ਮਾਮਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਜਿਵੇਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ DSP ਸਾਹਿਬ ਵੱਲੋਂ, ਇਹ ਕੀ ਸਾਰਾ ਮਾਮਲਾ?
ਬਾਬਾ ਜੀ, ਤੁਸੀਂ ਜਿਵੇਂ ਪਹਿਲਾਂ ਹੀ ਹੈ ਨਾ ਵੀ ਇਹ ਜਿਹੜੇ ਹਨੀ ਟਰੈਪ ਦੇ ਮਾਮਲੇ ਨੇ ਵੀ ਉਹ ਆਉਂਦੇ ਤਾਂ ਅਕਸਰ ਹੀ ਸਾਹਮਣੇ ਰਹੇ ਨੇ, ਕੋਈ ਮਤਲਬ ਨਵਾਂ ਮਾਮਲਾ ਨਹੀਂ।
ਬਿਲਕੁਲ।
ਕਿਉਂ ਅਸਲ 'ਚ ਇਹ ਮਾਮਲਾ ਇਸ ਕਰਕੇ ਲੋਕਾਂ ਲਈ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਗਿਆ ਵੀ ਇਹਦੇ 'ਚ ਦੋਨੇ ਮਾਂ, ਮਤਲਬ ਜਿਹੜੇ ਮਾਂ ਪੁੱਤ ਦੋਨੇ ਫਸ ਗਏ।
ਹੂੰ
ਤੇ ਪਰ ਹੈਰਾਨੀ ਦੀ ਗੱਲ ਇਹਦੇ 'ਚ ਇੱਕ ਹੋਰ ਵੀ ਸਾਹਮਣੇ ਆਈ, ਜਦੋਂ ਆਪਾਂ ਸਾਰੇ ਤੱਥ ਵਾਚਦੇ ਹਾਂ ਤਾਂ ਜਿਹੜਾ ਜਾਣੀ ਐਂ ਮੰਨ ਲਓ ਜਿੱਥੇ ਮਾਂ ਪੁੱਤ ਇਕੱਠੇ ਇਹ ਧੰਦਾ ਚਲਾਉਂਦੇ ਸੀ, ਉੱਥੇ ਫਸੇ ਹੋਏ ਪਿਓ ਨੂੰ ਛੁਡਾਉਣ ਲਈ ਵੀ ਪੁੱਤ ਨੂੰ ਅੱਗੇ ਆਉਣਾ ਪੈ ਗਿਆ।
ਹੂੰ
ਆਮ ਤੌਰ 'ਤੇ ਤਾਂ ਇਹ ਮੰਨਿਆ ਜਾਂਦਾ ਨਾ ਵੀ ਆਮ ਜਿਵੇਂ ਆਪਾਂ ਸਮਾਜ 'ਚ ਦੇਖਦੇ ਹਾਂ, ਅਗਲਾ ਕਹਿੰਦਾ ਕੋਈ ਮਤਲਬ ਛੋਟੀ ਉਮਰ 'ਚ ਨਿਆਣੀ ਮੱਤ ਦੇ ਵਿੱਚ ਕਿਸੇ ਮੁੰਡੇ ਖੁੰਡੇ ਨੇ ਕੋਈ ਗਲਤੀ ਕਰ ਲਈ ਤੇ ਪਿਓ ਦੀ ਨੀਵੀਂ ਪਵਾਤੀ।
ਹੂੰ ਹਾਂਜੀ।
ਹੁਣ ਘਟਨਾਕ੍ਰਮ ਤਾਂ ਚਾਹੇ ਬਲੈਕਮੇਲਿੰਗ ਦਾ ਸੀ, ਪਰ ਉੱਥੇ ਪਿਓ ਨੇ ਜਾਣੀ ਪੁੱਤ ਦੀ ਨੀਵੀਂ ਪਵਾਤੀ, ਮਤਲਬ ਸਾਹਮਣੇ ਜਿਹੜਾ ਪੁੱਤ ਨੂੰ ਆਉਣਾ ਪਿਆ ਆਪਦੇ ਪਿਓ ਨੂੰ ਛੁਡਾਉਣ ਲਈ।
ਜਾਣੀ ਤੁਹਾਡੇ ਕਹਿਣ ਦਾ ਗੁਰਜੰਟ ਸਿੰਘ ਜੋ ਇੱਥੇ ਇਹਦੇ ਵਿੱਚ ਪੀੜਤ ਦੱਸੇ ਗਏ ਨੇ, ਉਹਨਾਂ ਦੇ ਜੋ ਮੁੰਡਾ ਸੰਦੀਪ ਸਿੰਘ,
ਹਾਂ, ਉਹ ਉਹਨਾਂ ਦੇ ਮੁੰਡੇ ਨੇ ਛੁਡਾਇਆ। ਅਸਲ ਇਹ, ਹਾਂ, ਇਹ ਕਹਾਣੀ ਇਸ ਤਰ੍ਹਾਂ ਸੀ, ਦੇਖੋ ਆਮ ਤੌਰ 'ਤੇ ਜਿਹੜੇ ਇੱਕ ਨਾ ਕਹਾਵਤ ਹੁੰਦੀ ਹੈ, ਕਹਿੰਦੇ ਠੱਗਾਂ ਦੇ ਕਿਹੜਾ ਹਲ ਚੱਲਦੇ, ਮਾਰ ਠੱਗੀਆਂ ਗੁਜ਼ਾਰਾ ਕਰਦੇ।
ਇਹ ਕੀ ਕਹਾਣੀ ਕੀ ਹੋਈ? ਹੂੰ ਹੂੰ
ਹੁਣ ਜਿਹੜੇ ਠੱਗ ਕਿਸਮ ਦੇ ਲੋਕ ਹੁੰਦੇ ਨੇ, ਉਹ ਮਿਹਨਤ ਮੁਸ਼ੱਕਤ ਵਾਲੇ ਪਾਸੇ ਚੱਲਣ ਦੀ ਬਜਾਏ ਉਹ ਸ਼ਾਰਟਕੱਟ ਰਸਤਾ ਅਪਣਾਉਂਦੇ ਨੇ ਵੀ ਕਮਾਈ ਦਾ ਵੀ ਸੌਖਾ ਤਰੀਕਾ ਕਿਹੜਾ ਹੈ।
ਬਿਲਕੁਲ, ਕੋਈ ਸੌਖਾ ਤਰੀਕਾ ਮਿਲ ਜੇ।
ਹੁਣ ਇਹ ਜਿਹੜਾ ਸੌਖਾ ਤਰੀਕਾ ਅਪਣਾਇਆ, ਇਹ ਸੁਖਵਿੰਦਰ ਕੌਰ ਜਿਹੜੀ ਹੈ ਲੇਡੀਜ਼, ਕਰੀਬ 50 ਕੁ ਸਾਲ ਦੇ ਨੇੜੇ ਉਹਦੀ ਉਮਰ ਹੈ ਸੁਖਵਿੰਦਰ ਕੌਰ ਦੀ, ਤੇ ਉਹਦਾ ਮੁੰਡਾ ਹਰਸਿਮਰਨਪ੍ਰੀਤ, ਜਿਵੇਂ ਨਾਮ ਤੋਂ ਤਾਂ ਐਂ ਲੱਗਦਾ ਜਿਵੇਂ ਸ਼ਾਇਦ ਸਿਮਰਨ ਕਰਨ ਵਾਲਾ ਹੀ ਬੰਦਾ ਹੋਣਾ, ਜਾਣੀ ਹਰਸਿਮਰਨਪ੍ਰੀਤ ਸਿੰਘ ਹੈਰੀ, ਤੇ ਦੋਨੇ ਜਣੇ ਮਤਲਬ ਮਿਲੇ ਹੋਏ ਸੀ।
ਅੱਛਾ ਜੀ, ਬੜਾ ਹੈਰੀ। ਅੱਛਾ ਜੀ,
ਤੇ ਨਾਲ ਇੱਕ ਇਹਨਾਂ ਦੇ ਸੀਗਾ ਭੋਲਾ ਸਿੰਘ ਉਰਫ ਕਾਲਾ ਕਰਕੇ ਨਾਂ ਦਾ ਬੰਦਾ। ਇਹ ਦੋਨੇ ਜਣੇ ਸੁਖਵਿੰਦਰ ਕੌਰ ਤੇ ਜਿਹੜਾ ਹੈਰੀ ਹੈ ਮਾਂ ਪੁੱਤ, ਇਹ ਤਾਂ ਬਰਨਾਲਾ ਦੇ ਖੁੱਡੀ ਰੋਡ ਇਲਾਕੇ ਦੇ ਰਹਿਣ ਵਾਲੇ ਨੇ।
ਹਾਂਜੀ, ਠੀਕ ਹੈ ਜੀ,
ਤੇ ਜਿਹੜਾ ਭੋਲਾ ਸਿੰਘ ਹੈ ਉਹ ਦਗਾਲ ਪਿੰਡ ਦਾ। ਤੇ ਜਿਹੜੀ ਇਹਨਾਂ ਦੇ ਨਾਲ ਚੌਥੀ ਹੋਰ ਮਤਲਬ ਦੋਸ਼ੀ ਹੈ ਲੇਡੀਜ਼, ਉਹ ਰਾਜਵੀਰ ਕੌਰ, ਉਹ ਉੱਥੇ ਹੀ ਪਿੰਡ ਲਾੜ ਬੰਜਾਰਾ ਪੈਂਦਾ, ਜ਼ਿਲ੍ਹਾ ਸੰਗਰੂਰ, ਜਿਹੜੀ ਲਾੜ ਬੰਜਾਰਾ ਖੁਰਦ।
ਠੀਕ ਹੈ ਜੀ, ਜਾਣੀ ਜ਼ਿਲ੍ਹਾ ਸੰਗਰੂਰ। ਨਹੀਂ, ਫਿਰ ਉਹਨਾਂ ਦਾ ਮੇਲ ਕਿਵੇਂ ਹੋਇਆ, ਉਹ ਲਾੜ ਬੰਜਾਰੇ ਤੇ ਦੁਗਾਲ ਵਾਲੇ?
ਮੈਂ ਉਹੀ ਦੱਸਦਾ ਵੀ ਜਿਹੜਾ ਲਾੜ ਬੰਜਾਰਾ ਖੁਰਦ ਹੈ ਤੇ ਦੁਗਾਲ ਹੈ, ਇਹਨਾਂ ਦੇ ਵਿੱਚ ਐ ਮੰਨ ਲਓ ਪੈਦਲ ਚੱਲ ਕੇ ਜਾਣ ਕੇ ਜਿੰਨਾ ਹੀ ਰਸਤਾ ਹੈ, ਜਿਵੇਂ ਗੁਆਂਢੀ ਪਿੰਡ ਦੇ ਹੋ ਗਏ ਇਕੱਠੇ। ਜਿਵੇਂ ਸਕੀਮ ਉਹਨਾਂ ਨੇ ਇੱਧਰ ਮਾਂ ਪੁੱਤ ਨੇ ਬਣਾ ਲਈ, ਉਹ ਗੁਆਂਢੀ ਪਿੰਡ ਦੇ ਦੋ ਜਣਿਆਂ ਨੇ ਇਕੱਠੇ ਹੋ ਕੇ ਬਣਾ ਲਈ।
ਇਹ ਮਾਮਲੇ ਦੇ ਵਿੱਚ ਇਹ ਚਾਰ ਜਾਣੇ ਦੋਸ਼ੀ ਨੇ?
ਇਹ ਅਜੇ ਫਿਲਹਾਲ ਇਹਦੇ ਚਾਰ ਦੋਸ਼ੀ ਨੇ, ਪਰ ਪੁਲਿਸ ਵਾਲਿਆਂ ਦਾ ਜਿਹੜਾ ਮਤਲਬ ਕਹਿਣਾ ਹੈ ਕਿ ਉਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਵੀ ਮਿਲ ਗਿਆ ਸੀ।
ਅੱਛਾ ਜੀ।
ਤੇ ਉਹਨਾਂ ਨੂੰ ਕੱਲ੍ਹ ਨੂੰ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਜਾਣਾ।
ਠੀਕ ਹੈ ਜੀ।
ਤੇ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਪੁੱਛਗਿੱਛ ਦੇ ਵਿੱਚ ਵੀ ਇਹਦੇ ਨਾਲ ਹੋਰ ਵੀ ਤੰਦਾਂ ਨੇ ਜਿਹੜੀਆਂ ਜੁੜੀਆਂ ਹੋਈਆਂ, ਵੀ ਜਿਹੜਾ ਸੁਖਵਿੰਦਰ ਸਿੰਘ ਸੀ, ਦੇਖੋ ਉਹ ਜਿਹੜਾ ਪੀੜਤ ਹੈਗਾ ਗੁਰਜੰਟ ਸਿੰਘ।
ਗੁਰਜੰਟ ਸਿੰਘ, ਅੱਛਾ ਜੀ।
ਗੁਰਜੰਟ ਸਿੰਘ ਵੀ ਉਹ ਮਿਸ਼ਰੀ ਪੱਤੀ ਅਕਲੀਆ ਦਾ ਰਹਿਣ ਵਾਲਾ, ਮਾਨਸਾ ਜ਼ਿਲ੍ਹੇ ਦਾ।
ਠੀਕ ਹੈ ਜੀ।
ਜਾਣੀ ਤਿੰਨ ਥਾਵਾਂ ਦੇ ਜ਼ਿਲ੍ਹਿਆਂ ਦੇ ਲੋਕ ਇਕੱਠੇ ਹੋ ਗਏ,
ਬਰਨਾਲਾ, ਸੰਗਰੂਰ,
ਬਰਨਾਲਾ, ਸੰਗਰੂਰ ਤੇ ਮਾਨਸਾ।
ਠੀਕ ਹੈ।
ਤੇ ਵੀ ਆਪਸ ਵਿੱਚ ਇਹਨਾਂ ਦੀ ਚੈਨ ਕਿਵੇਂ ਜੁੜੀ?
ਹਾਂ, ਵੱਡੀ ਗੱਲ ਇਹ ਹੈ।
ਹਾਂ, ਉਹਦੇ 'ਚ ਕੀ ਹੈ ਬਾਬਾ ਜੀ, ਜਦੋਂ ਜਿਹੜਾ ਗੁਰਜੰਟ ਸਿੰਘ ਹੈ, ਉਹਦੇ ਕੋਈ ਜਿਹੜੀ ਜਾਣਕਾਰ ਕੋਈ ਜਨਾਨੀ ਸੀਗੀ, ਉਹ ਉਹਦੇ ਪਿੰਡ ਦੀ ਸੀ, ਅਕਲੀਏ ਦੀ।
ਅੱਛਾ।
ਉਹਨੇ ਉਹਦਾ ਮਤਲਬ ਪੁਲਿਸ ਹੈ ਜਿਹੜੀ ਉਹ ਰੋਲ ਇਹ ਖੰਗਾਲ ਰਹੀ ਹੈ ਵੀ ਜਿਹੜਾ ਜਿਵੇਂ ਕਹਿੰਦਾ ਵੀ ਕੋਈ ਕਹਿੰਦਾ ਹੁੰਦਾ ਵੀ ਇੰਨੇ ਕੰਜਰ ਇਕੱਠੇ ਪਿੰਡ ਦੇ ਤਾਂ ਹੋ ਨਹੀਂ ਸਕਦੇ, ਉਹ ਗੱਲ ਹੈ ਵੀ ਉਹਦਾ ਤੰਦ ਹੈ ਜਿਹੜੀ ਉਹ ਜੁੜੀ ਕਿਵੇਂ। ਜਿਵੇਂ ਆਮ ਰੂਟੀਨ ਦੇ ਵਿੱਚ ਡੀਐਸਪੀ ਜਿਹੜੇ ਸਤਵੀਰ ਸਿੰਘ ਬੈਂਸ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਇਹ ਸਾਰਾ ਜਿਹੜਾ ਮਤਲਬ ਪੂਰਾ ਟਰੈਪ ਲਾ ਕੇ ਦੋਸ਼ੀਆਂ ਨੂੰ ਫੜਨ ਦਾ ਸੀ, ਉਹ ਸਾਰਾ ਸਿਹਰਾ ਜਿਹੜੇ ਐਸਐਚਓ ਸਿਟੀ 2 ਸਰਦਾਰ ਚਰਨਜੀਤ ਸਿੰਘ ਨੇ, ਬੜੇ ਕਾਬਲ ਅਫਸਰ ਨੇ, ਤੇ ਉਹਨਾਂ ਦੇ ਮਤਲਬ ਇਹ ਸਾਰੇ ਮਾਮਲੇ ਨੂੰ ਹੱਲ ਕੀਤਾ।
ਠੀਕ ਹੈ ਜੀ,
ਹੁਣ ਰੂਟੀਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਹੈ ਤਾਂ ਉਹਦੇ ਵਿੱਚ ਡੀਐਸਪੀ ਸਾਹਿਬ ਨੇ ਦੱਸਤਾ ਵੀ ਐਂ ਕਰਕੇ ਇੱਕ ਗਰੋਹ ਬਣਿਆ ਹੋਇਆ ਸੀ, ਉਹਨਾਂ ਨੇ ਜਿਹੜਾ ਗੁਰਜੰਟ ਸਿੰਘ ਨਾਂ ਦਾ ਬੰਦਾ ਉਹਨੂੰ ਘਰੇ ਬੁਲਾ ਲਿਆ ਤੇ ਉਹਨੂੰ ਬੰਦੀ ਬਣਾ ਲਿਆ, ਬੰਦੀ ਬਣਾ ਕੇ ਉਹ ਤੋਂ ਪੈਸੇ ਮੰਗਣ ਲੱਗ ਗਏ। ਆਮ ਲੋਕ ਮਤਲਬ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਇਹ ਕਿਤੇ ਕਲੀਅਰ ਨਹੀਂ ਹੋਈ ਆ ਕੀ ਕਰਨ ਗਿਆ ਸੀ ਉਹ।
ਹਾਂ, ਵੱਡੀ ਗੱਲ ਹੈ।
ਜਿਹੜਾ ਸੁਖਵਿੰਦਰ ਸਿੰਘ ਹੈ, ਜਿਹੜਾ ਗੁਰਜੰਟ ਸਿੰਘ ਹੈ, ਵੀ ਉਹ ਅਕਲੀਏ ਤੋਂ ਚੱਲ ਕੇ ਬਰਨਾਲੇ ਕਿਵੇਂ ਆ ਗਿਆ? ਜਿਹੜੀ ਦੁਗਾਲ ਦਾ ਬੰਦਾ ਸੀ ਭੋਲਾ ਸਿੰਘ ਉਰਫ ਕਾਲਾ, ਉਹ ਬਰਨਾਲੇ ਕਿਵੇਂ ਆ ਗਿਆ? ਜਿਹੜੀ ਰਾਜਵੀਰ ਕੌਰ ਜਨਾਨੀ ਹੈ ਵੀ ਉਹ ਲਾੜ ਬੰਜਾਰੇ ਵਾਲੀ, ਉਹ ਕਿੱਥੋਂ ਆ ਗਈ? ਮਤਲਬ ਇਹ ਸਾਰੀਆਂ ਲੋਕਾਂ ਦੇ ਵਿੱਚ ਜ਼ਿਹਨ ਦੇ ਵਿੱਚ ਗੱਲਾਂ ਸੀ। ਜਦੋਂ ਕੱਲ ਖਬਰ ਕੀਤੀ ਮੈਂ ਤਾਂ ਕਾਫੀ ਲੋਕਾਂ ਦੇ ਮਤਲਬ ਖਬਰ ਤੋਂ ਸੰਤੁਸ਼ਟ ਨਾ ਹੋਣ ਕਰਕੇ ਉਹਨਾਂ ਦੇ ਇਸ ਗੱਲ ਲਈ ਜਾਣਨ ਲਈ ਫੋਨ ਆਇਆ, ਉਤਸੁਕਤਾ ਸੀ ਲੋਕਾਂ ਦੀ।
ਅੱਛਾ, ਵੀ ਇਹ ਮਾਮਲਾ ਕੀ ਹੈ ਸਾਰਾ?
ਵੀ ਇਹ ਮਾਮਲਾ ਕੀ ਸੀ? ਉਹਦੇ 'ਚ ਕੀ ਸੀ ਵੀ ਜਿਹੜਾ ਗੁਰਜੰਟ ਸਿੰਘ ਸੀ, ਉਹਨੂੰ ਉਹਦੇ ਪਿੰਡ ਦੀ ਕੋਈ ਜਨਾਨੀ ਸੀ, ਉਹਨੇ ਦੱਸ ਪਾਤੀ ਵੀ ਜਿਵੇਂ ਵੀ ਕਹਿਤਾ ਵੀ ਜਿਵੇਂ ਆਮ ਨਹੀਂ ਬੁੜੀਆਂ ਨੂੰ ਕਈਆਂ ਨੂੰ ਆਦਤ ਹੁੰਦੀ ਹੈ ਵੀ ਨਹੋਰਾ ਮਾਰਦਾ, ਉਹ ਬੰਦਾ 50 ਸਾਲ ਦੇ ਕਰੀਬ ਹੈ, 50-52 ਸਾਲ ਦਾ ਹੋਣਾ ਜਿਹੜਾ ਗੁਰਜੰਟ ਸਿੰਘ ਹੈ, ਵੀ ਉਹਨੂੰ ਮਤਲਬ ਐ ਮੰਨ ਲਓ ਕਹਿਤਾ ਵੀ ਜੇ ਜਨਾਨੀ ਨੂੰ ਮਿਲਣਾ ਹੈ ਤਾਂ ਇੱਕ ਮੇਰੇ ਸੰਪਰਕ 'ਚ ਹੈ।
ਅੱਛਾ।
ਉਹ ਬੰਦਾ ਉਹਦੇ ਦੱਸੇ ਅਨੁਸਾਰ ਉਹ ਸੁਖਵਿੰਦਰ ਕੌਰ ਨੂੰ ਮਿਲਣ ਲਈ ਆ ਗਿਆ।
ਠੀਕ ਹੈ।
ਸੁਖਵਿੰਦਰ ਕੌਰ ਜਿਹੜੀ 50 ਸਾਲ ਦੀ ਹੈ, ਉਹ ਸੁਖਵਿੰਦਰ ਕੌਰ ਨਾਲ ਜਦੋਂ ਉਹਨੇ ਸੰਪਰਕ ਕੀਤਾ ਤਾਂ ਉਹ ਕਹਿੰਦੀ ਵੀ ਮੇਰੇ ਕੋਲ ਇੱਕ ਹੋਰ ਹੈ, ਮਤਲਬ ਇਹ ਚੈਨ ਬਣੀ ਹੋਈ ਸੀ।
ਚੇਨ ਬਣੀ ਹੋਈ। ਹਾਂ।
ਉਹ ਕਹਿੰਦੀ ਮੈਂ ਤੈਨੂੰ ਮਿਲਾ ਸਕਦੀ ਹਾਂ।
ਹੂੰ।
ਉਹਨੇ ਮਿਲਾਉਣ ਲਈ ਜਿਹੜੀ ਲਾੜ ਬੰਜਾਰੇ ਦੀ ਰਾਜਵੀਰ ਕੌਰ ਸੀ ਤੇ ਉਹਨੂੰ ਮਤਲਬ ਮਿਲਣ ਲਈ ਬੁਲਾ ਲਿਆ ਵੀ ਮੈਂ ਬਰਨਾਲੇ ਬੁਲਾ ਲਿਆ ਮਿਲੇ।
ਅੱਛਾ ਜੀ, ਇੱਥੇ ਬਰਨਾਲੇ।
ਇਹ ਅਸਲ ਦੇ ਵਿੱਚ ਇਹਨਾਂ ਦਾ ਜਿਹੜਾ ਪਿਛੋਕੜ ਤੋਂ ਜੇ ਉਹਦੀ ਪੂਰੀ ਪੜਤਾਲ ਕਰਦੇ ਆ ਤਾਂ ਵੀ ਇਹ ਦੋਨਾਂ ਦਾ ਆਪਸ ਵਿੱਚ ਹੀ ਜਿਹੜਾ ਟਰੈਪ ਹੈ ਉਹ ਕਦੇ ਸੰਗਰੂਰ ਲਾ ਲੈਂਦੇ ਸੀ ਕਿਸੇ ਨੂੰ ਫਸਾਉਣ ਲਈ। ਇਹ ਪਹਿਲਾ ਕੇਸ ਨਹੀਂ ਸੀ ਵੀ ਐਦੂੰ ਪਹਿਲਾਂ ਜਿਹੜੇ ਰਾਜਵੀਰ ਕੌਰ ਹੋਰੇ ਤੇ ਇਹਨਾਂ ਨੇ ਮਿਲ ਕੇ ਦੋ ਜਿਹੜੇ ਭਈਏ ਸੀ ਪ੍ਰਵਾਸੀ ਮਜ਼ਦੂਰ, ਉਹਨਾਂ ਨੂੰ ਵੀ ਆਪਦਾ ਸ਼ਿਕਾਰ ਬਣਾਇਆ।
ਅੱਛਾ ਜੀ। ਅੱਛਾ,
ਉਹ ਸ਼ਿਕਾਰ ਹੈ ਜਿਹੜਾ ਉਹ ਸੰਗਰੂਰ ਬਣਾਇਆ ਗਿਆ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ?
ਨਹੀਂ, ਪਰਚਾ ਦਰਜ ਹੋਣ ਬਾਰੇ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਜਿਹੜੀ ਰਾਜਵੀਰ ਕੌਰ ਹੈ ਜਿਹੜੀ ਇਹਦੇ 'ਚ ਮੁੱਖ ਤੌਰ ਤੇ ਦੋਸ਼ੀ ਸਾਹਮਣੇ ਆਈ ਹੈ, ਜਿਹਨੇ ਬੰਦੇ ਨੂੰ ਬੁਲਾਇਆ, ਮਤਲਬ ਐਂ ਮੰਨ ਲਓ ਵੀ ਉਹਦੇ ਨਾਲ ਰਿਲੇਸ਼ਨ ਬਣਾਉਣ ਲਈ ਗੱਲ ਕਹਿ ਕੇ ਉਹਨੂੰ ਬੁਲਾਇਆ, ਤਾਂ ਉਹਦੇ ਘਰ ਵਾਲੇ ਦੇ ਖਿਲਾਫ ਪਰਚਾ ਦਰਜ, ਪੋਸਤ ਪੂਸਤ ਦਾ ਪਰਚਾ ਦਰਜ ਹੋਇਆ ਹੋਇਆ ਸੀ ਤੇ ਉਹ ਹੁਣ ਪਿੱਛੇ ਜਿਹੀ ਜੇਲ੍ਹ ਦੇ ਵਿੱਚੋਂ ਬਾਹਰ ਆਇਆ।
ਹੂੰ ਹੂੰ। ਅੱਛਾ, ਠੀਕ ਹੈ ਜੀ।
ਉਹਨਾਂ ਨੇ ਮਤਲਬ ਰਾਜਵੀਰ ਕੌਰ ਨੂੰ ਇੱਥੇ ਬੁਲਾ ਲਿਆ, ਦੋਨਾਂ ਨੂੰ ਮਿਲਣ ਲਈ ਉਹਨਾਂ ਨੇ ਮਤਲਬ ਮਿਲਾਉਣ ਲਈ, ਜਿਵੇਂ ਆਪਾਂ ਇਹ ਕਹਿ ਦਈਏ ਵੀ ਦੇਹ ਵਪਾਰ ਦਾ ਧੰਦਾ ਕਹਿ ਦਈਏ, ਜੇ ਉਹਨੂੰ ਸੌਖੇ ਸ਼ਬਦਾਂ ਦੇ ਵਿੱਚ ਆਮ ਲੋਕਾਂ ਦੀ ਸਮਝ ਦੀ ਗੱਲ ਕਰੀਏ ਤਾਂ ਵੀ ਇਹ ਦੇਹ ਵਪਾਰ ਦਾ ਧੰਦਾ ਇੱਕ ਮਤਲਬ ਪੇਸ਼ ਕਰਕੇ ਕਰਦੇ ਨਹੀਂ ਸੀ ਦੇਹ ਵਪਾਰ ਦਾ ਧੰਦਾ, ਮਤਲਬ ਠੱਗੀ ਮਾਰਨ ਲਈ ਦੇਹ ਵਪਾਰ ਦੇ ਜਾਲ ਦੇ ਵਿੱਚ ਬੰਦੇ ਨੂੰ ਮਤਲਬ ਉਹਨੂੰ ਉਲਝਾਉਣ ਲਈ ਵੀ ਉੱਥੇ ਬੁਲਾ ਲਿਆ।
ਹੂੰ ਹੂੰ।
ਉਹ ਰਾਜਵੀਰ ਕੌਰ ਨੂੰ ਮਿਲਾਉਣ ਲਈ ਜਿਹੜਾ ਗੁਰਜੰਟ ਸਿੰਘ ਆ ਉਹਨੂੰ ਬੁਲਾ ਲਿਆ ਗਿਆ
ਇਹਨੂੰ ਸੁਖਵਿੰਦਰ ਕੌਰ ਦੇ ਘਰ ਬੁਲਾਇਆ ਗਿਆ?
ਸੁਖਵਿੰਦਰ ਕੌਰ ਦੇ ਘਰ, ਉੱਥੇ ਬੁਲਾ ਲਿਆ ਗਿਆ।
ਅੱਛਾ
ਉਦੋਂ ਬਾਅਦ ਇਹਨਾਂ ਦੀ ਸਕੀਮ ਕੀ ਬਣੀ ਹੋਈ ਸੀ ਵੀ ਜਿਵੇਂ ਮੰਨ ਲਓ ਬੰਦਾ ਆ ਗਿਆ ਉੱਥੇ, ਐਂ ਮੰਨ ਲਓ ਵੀ ਬੰਦੇ ਦੀ ਜਿਹੜੀ ਮਤਲਬ ਉਹਦੇ ਕੱਪੜੇ ਲੀੜੇ ਲਾਹੇ ਤੋਂ ਬਿਨਾਂ ਜਨਾਨੀ ਕੱਲੀ ਐ ਮੰਨ ਲਓ ਕੱਲੀ ਕੁੜਤੀ ਜੀ ਲਾਉਂਦੀ, ਆਪਾਂ ਜਿਵੇਂ ਕਹਿੰਦੇ ਕੱਲਾ ਸੂਟ ਪਾਇਆ ਹੋਇਆ ਉਹਨੇ ਕੱਲਾ ਲਾਹ ਲਿਆ, ਹੋਰ ਨੇਕੜ ਹਾਲਤ 'ਚ ਨਹੀਂ।
ਅੱਛਾ ਜੀ। ਅੱਛਾ।
ਉਦੋਂ ਹੀ ਜਿਹੜਾ ਭੋਲਾ ਸਿੰਘ ਸੀ, ਭੋਲਾ ਸਿੰਘ ਉਰਫ ਕਾਲਾ, ਜਿਹੜਾ ਦੁਗਾਲ ਦਾ, ਜਾਣੀ ਉਹ ਰਾਜਵੀਰ ਕੌਰ ਦੇ ਨੇੜਲਾ, ਕਹੇ ਜੇ ਦੋਨਾਂ ਦੇ ਰਿਸ਼ਤੇ ਹੋਣਗੇ, ਚਲੋ ਜਿਹੋ ਜਿਹਾ ਕੰਮ ਚੱਲੀ ਜਾਂਦਾ ਸੀ ਇਹੋ ਜਿਹੇ ਰਿਸ਼ਤੇ ਵੀ ਹੋਣਗੇ, ਕੋਈ ਮਤਲਬ ਇਹਦੇ 'ਚ ਕੋਈ ਅਚਰਜਤਾ ਵਾਲੀ ਗੱਲ ਨਹੀਂ ਹੈ, ਠੀਕ ਹੈ।
ਹਾਂ ਹਾਂ, ਗੁਆਂਢੀ। ਹੂੰ ਹੂੰ
ਤੇ ਉਹ ਮਤਲਬ ਭੋਲਾ ਸਿੰਘ ਆਇਆ, ਆ ਕੇ ਵੀ ਯਾਰ ਤੂੰ ਇਹ ਮਤਲਬ ਵੀ ਇਹ ਰੌਲਾ ਪਾਉਣਾ ਸ਼ੁਰੂ ਕਰਤਾ। ਇੱਕ ਅੱਧਾ ਥੱਪੜ ਸੀ ਜਿਹੜਾ ਡਰਾਮਾ ਕਰਨ ਲਈ ਉਹ ਰਾਜਵੀਰ ਦੇ ਕੌਰ ਦੇ ਵੀ ਮਾਰਿਆ ਵੀ ਇਹ ਸਾਡੇ ਤਾਂ ਘਰੇ ਗੰਦ ਪਾਤਾ, ਵੀ ਇਹ ਤਾਂ ਗਲਤ ਕੰਮ ਹੋ ਗਿਆ।
ਹੂੰ। ਅੱਛਾ।
ਬੰਦੇ ਨੂੰ ਇਹ ਡਰਾ ਲਿਆ ਗਿਆ ਵੀ ਆਹ ਦੇਖੋ ਤੇਰੀ ਜਿਹੜਾ ਹੈਰੀ ਸੀ ਇਹਦਾ ਮੁੰਡਾ ਸੁਖਵਿੰਦਰ ਕੌਰ ਦਾ, ਉਹ ਮਤਲਬ ਐ ਨਹੀਂ ਮਤਲਬ ਜਿਵੇਂ ਅਗਲਾ ਕਹਿੰਦਾ ਮੇਰੀ ਮਾਂ ਗਲਤ ਕੰਮ ਕਰਦੀ ਹੈ ਮੈਂ ਕੋਈ ਇਤਰਾਜ਼ ਮੰਨਾਂ, ਉਹ ਮੂਹਰੇ ਹੋ ਕੇ ਵੀਡੀਓ ਬਣਾਉਂਦਾ ਸੀ, ਉਹ ਕੈਮਰਾਮੈਨ ਬਣ ਕੇ ਉਹਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ ਵੀ ਬੰਦੇ ਨੂੰ ਇਹ ਡਰਾਉਣ ਲਈ, ਉਹਨੂੰ ਬਲੈਕਮੇਲ ਕਰਨਾ ਇੱਕ ਧੰਦਾ ਸੀ ਵੀ ਅਸੀਂ ਵੀਡੀਓ ਬਣਾ ਲਈ ਇਸ ਤਰ੍ਹਾਂ ਦੀ, ਮਤਲਬ ਉਹਨੇ ਇਸ ਤਰ੍ਹਾਂ ਦਾ ਤਰੀਕਾ ਆਪਣਾ ਲਿਆ, ਉਹ ਵੀਡੀਓ ਬਣਾਉਣ ਲੱਗ ਗਿਆ, ਬੰਦਾ ਹੁਣ ਡਰ ਹੀ ਜਾਂਦਾ।
ਹੂੰ ਹੂੰ। ਕੈਮਰਾਮੈਨ ਬਣ ਗਿਆ। ਅੱਛਾ ਜੀ। ਹੂੰ।
ਤੇ ਉਦੋਂ ਬਾਅਦ ਦੇ ਵਿੱਚ ਉਹ ਡਬਲ ਤਰੀਕਾ ਕੀ ਅਪਣਾਉਂਦੇ ਸੀ ਬਾਬਾ ਜੀ?
ਇੱਕ ਮਿੰਟ ਇੱਥੇ ਤੁਸੀਂ ਰੁਕਿਓ।
ਭੋਲਾ ਸਿੰਘ ਉੱਪਰ ਆ ਗਿਆ ਉਹਨਾਂ ਦੇ।
ਹਾਂ, ਉਹਨੇ ਕਹਿਤਾ ਵੀ
ਉਹ ਕਹਿਣ ਲੱਗਾ ਕਿ ਮੇਰੀ ਘਰ ਵਾਲੀ ਹੈ, ਕੀ ਹੈ?
ਨਹੀਂ, ਉਹਨੇ ਘਰ ਵਾਲੀ ਕੁਛ ਨਹੀਂ ਕਿਹਾ, ਵੀ ਸਾਡੀ ਕੁੜੀ ਹੈ ਇਹ।
ਅੱਛਾ।
ਉਹਦੀ ਉਮਰ ਹੈ ਜਿਹੜੀ 40-45 ਸਾਲ ਦੇ, 40-42 ਸਾਲ ਦੇ ਕਰੀਬ ਹੋਣੀ ਹੈ ਰਾਜਵੀਰ ਕੌਰ ਦੀ।
ਰਾਜਵੀਰ ਕੌਰ ਦੀ।
ਹਾਂ, ਵੀ ਉਹਨੇ ਕਿਹਾ ਵੀ ਇਹ ਵੀ ਸਾਡੀ ਕੁੜੀ ਹੈ ਇਹ, ਵੀ ਤੂੰ ਇਹ ਵੀ ਇੱਥੇ ਕੀ ਕਰ ਰਿਹਾ, ਮਤਲਬ ਬੰਦੇ ਨੂੰ ਉੱਥੇ ਡਰਾ ਲਿਆ ਗਿਆ।
ਸਾਡੀ ਕੁੜੀ ਹੈ, ਤੂੰ ਇੱਥੇ ਕੀ ਕਰ ਰਿਹਾ? ਠੀਕ ਹੈ।
ਤੇ ਉਦੋਂ ਬਾਅਦ ਦੇ ਵਿੱਚ ਜਦੋਂ ਮਤਲਬ ਉਹਨਾਂ ਦਾ ਤਰੀਕਾ ਕੀ ਸੀ, ਜਿਵੇਂ ਵੀਡੀਓ ਬਣਾ ਲਈ, ਹੁਣ ਵੀਡੀਓ ਬਣਾ ਕੇ ਤਾਂ ਉਹ ਨਾਲ ਬੰਦੇ ਨੂੰ ਇਹ ਕਹਿੰਦੇ ਨੇ ਵੀ ਤੂੰ ਵੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਵੀਡੀਓ ਤੇਰੀ ਵਾਇਰਲ ਕਰ ਦਿਆਂਗੇ, ਵੀ ਇਸ ਕਰਕੇ ਮਤਲਬ ਵੀ ਜਿਹੜਾ ਤਾਂ ਉਹਦੇ ਪਰਿਵਾਰ ਨੂੰ ਫੋਨ ਕਰਦੇ ਨੇ, ਬੰਦੇ ਦੇ ਪਰਿਵਾਰ ਉਹ ਤੋਂ ਨੰਬਰ ਲੈ ਕੇ ਵੀ ਤੇਰੀ ਬੇਇੱਜ਼ਤੀ ਕਰਦੇ, ਵੀ ਤੇਰੇ ਪਰਿਵਾਰ ਨੂੰ ਫੋਨ ਕਰਦੇ ਤੂੰ ਫਸ ਕਿੱਥੇ ਗਿਆ।
ਠੀਕ ਹੈ।
ਠੀਕ ਹੈ, ਤਾਂ ਉਹਦੇ ਪਰਿਵਾਰ ਨੂੰ ਤਾਂ ਉਹ ਇਹ ਕਹਿੰਦੇ ਨੇ, ਮਤਲਬ ਉਹ ਬੰਦੇ ਨੂੰ ਕਹਿੰਦੇ ਨੇ ਵੀ ਅਸੀਂ ਪੁਲਿਸ ਨੂੰ ਬੁਲਾਉਣੇ ਆ।
ਠੀਕ ਹੈ।
ਕਿ ਉਹਨੂੰ ਤਾਂ ਪਤਾ ਹੁੰਦਾ ਮੇਰੀ ਕੋਈ ਨਿਊਡ ਜਿਹੜੀ ਅਸ਼ਲੀਲਤਾ ਵੀਡੀਓ ਬਣੀ ਨਹੀਂ।
ਬਣੀ ਨਹੀਂ।
ਠੀਕ ਹੈ। ਉਹ ਬੰਦੇ ਨੂੰ ਤਾਂ ਇਹ ਕਿਹਾ ਜਾਂਦਾ ਵੀ ਅਸੀਂ ਪੁਲਿਸ ਨੂੰ ਬੁਲਾਉਣੇ ਆ, ਤੂੰ ਇੱਥੇ ਗਲਤ ਕੰਮ ਕਰਨ ਲਈ ਘਰੇ ਆਇਆ ਸੀ। ਜਿਹੜਾ ਉਹਦਾ ਪਰਿਵਾਰ ਹੈ ਜਿਨ੍ਹਾਂ ਨੂੰ ਸੁਨੇਹਾ ਦਿੰਦੇ ਨੇ, ਉਹਨੂੰ ਇਹ ਕਹਿੰਦੇ ਨੇ ਵੀ ਉਹਦੀ ਅਸ਼ਲੀਲ ਵੀਡੀਓ ਬਣਾ ਲਈ ਗਈ ਹੈ, ਅਸੀਂ ਉਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਾਂਗੇ।
ਅੱਛਾ, ਉਹਦੇ ਪਰਿਵਾਰ ਨੂੰ ਵੀ ਕਾਲ ਕਰਤੀ ਇਹਨਾਂ ਨੇ?
ਹਾਂ।
ਅਸਲ ਇੰਨਾ ਵੀ ਡਰ ਨਹੀਂ?
ਨਹੀਂ, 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 ਉਹਨਾਂ ਨੇ ਤਾਂ ਮਤਲਬ ਬੜਾ ਹੌਸਲੇ ਨਾਲ ਐ, ਮਤਲਬ ਬੇਸ਼ਰਮਗੀ ਕਹਿ ਲਓ, ਹੌਸਲਾ, ਮਤਲਬ ਐ ਭੁੱਲ ਗਏ ਵੀ ਜਿਵੇਂ ਇੱਥੇ ਕੋਈ ਜਿਵੇਂ ਜੰਗਲ ਰਾਜ ਹੈ, ਇੱਥੇ ਤਾਂ ਕੋਈ ਹੈ ਹੀ ਨਹੀਂ।
ਸਹੀ ਗੱਲ ਹੈ।
ਤੇ ਉਹਨਾਂ ਨੇ ਬਾਬਾ ਜੀ ਮਤਲਬ ਉਹਨਾਂ ਦਾ ਜਿਹੜਾ ਫੋਨ ਸੀ, ਜਿਹੜਾ ਗੁਰਜੰਟ ਸਿੰਘ ਦਾ ਬੇਟਾ ਸੰਦੀਪ ਸਿੰਘ ਵੱਲੋਂ FIR ਦਰਜ ਹੋਈ ਹੈ।
ਹਾਂ, ਲਿਖਿਆ ਕਹਿੰਦੇ ਰੋ ਰੋ ਕੇ ਉਹਨੇ FIR
ਉਹਨੇ ਮਤਲਬ ਉਹਦੇ ਵੱਲੋਂ FIR ਦਰਜ ਹੋਈ ਹੈ। ਅਸਲ ਦੇ ਵਿੱਚ ਜਿਹੜਾ ਫੋਨ ਕੀਤਾ ਗਿਆ ਸੀ, ਜਿਵੇਂ ਬੰਦਾ ਫਸ ਗਿਆ, ਜਿਹੜਾ ਗੁਰਜੰਟ ਸਿੰਘ ਹੈ, ਛੇਤੀ ਕੀਤੇ ਬੰਦਾ ਕੋਈ ਵੀ ਹੈ, ਚਲੋ ਮਤਲਬ ਮੈਂ ਨਹੀਂ ਕਹਿੰਦਾ ਵੀ ਕੋਈ ਮਤਲਬ ਕੋਈ ਕਿਹੋ ਜਿਹੀਆਂ ਹਾਲਤਾਂ 'ਚ ਉੱਥੇ ਗਿਆ ਹੋਣਾ, ਕਿਵੇਂ ਹੋਣਾ, ਕਿਹੋ ਜਿਹੇ, ਇਹਦੇ ਬਾਰੇ ਤਾਂ ਨਹੀਂ ਕੋਈ ਦੇਖੋ ਜਾਣਕਾਰੀ ਨਾ ਆਪਾਂ ਟੀਕਾ ਟਿੱਪਣੀ ਨਹੀਂ ਆਪਾਂ ਕਰ ਸਕਦੇ।
ਨਹੀਂ ਕਰ ਸਕਦੇ,
ਤੇ ਪਰ ਉਹਨੇ ਮਤਲਬ ਆਪਦੇ ਪਰਿਵਾਰ ਦਾ ਨੰਬਰ ਦੇਣ ਦੀ ਬਜਾਏ ਉਹਨੇ ਜਿਹੜਾ ਨੰਬਰ ਸੀ ਉਹ ਆਪਦੇ ਮਤਲਬ ਭਾਣਜੇ ਦਾ ਨੰਬਰ ਦਿੱਤਾ।
ਅੱਛਾ।
ਜਿਵੇਂ ਬੰਦਾ ਸੋਚਦਾ ਯਾਰ ਮੇਰੀ ਜੇ ਮਿੱਟੀ ਪੱਟੀ ਹੋਈ ਜਾਣੀ ਹੈ ਵੀ ਜੇ ਘਰੇ ਬਚਤ ਰਹਿ ਜੇ, ਤਾਂ ਉਹਨਾਂ ਨੇ ਜਿਹੜਾ ਨੰਬਰ ਸੀ ਉਹਦੇ ਭਾਣਜੇ ਦਾ ਨਾਂ ਹੈ, ਮਤਲਬ ਉਹਨੂੰ ਮਤਲਬ ਫੋਨ ਕਰਤਾ।
ਠੀਕ ਹੈ।
ਵੀ ਆਹ ਦੇਖੋ ਜੀ, ਆਹ ਬੰਦਾ ਜਿਹੜਾ ਵੀ ਤੁਹਾਡਾ ਅਸੀਂ ਫੜ ਲਿਆ। ਉਹ ਸੁਖਵਿੰਦਰ ਕੌਰ ਨੇ ਤੇ ਭੋਲਾ ਸਿੰਘ ਨੇ, ਦੋਨਾਂ ਜਣਿਆਂ ਨੇ ਫੋਨ ਕਰਤਾ ਵੀ ਇਹ ਜਿਹੜਾ ਬੰਦਾ ਹੈ ਤੁਹਾਡਾ ਅਸ਼ਲੀਲ ਹਾਲਤ ਦੇ ਵਿੱਚ ਫੜਿਆ ਗਿਆ, ਇਹ ਇੱਥੇ ਸਾਡੇ ਜਨਾਨੀ ਕੋਲੇ ਘਰੇ ਆ ਗਿਆ, ਵੀ ਜੇ ਤਾਂ ਇਹਨੂੰ ਚੰਗੀ ਸਲਾਮਤੀ ਇਹਦੀ ਚਾਹੁੰਦੇ ਹੋ ਫਿਰ ਤਾਂ ਰੁਪਈਏ ਲੈ ਕੇ ਆ ਜਾਓ। ਉਹਨਾਂ ਨੇ ਜਾਣੀ 1.5 ਲੱਖ ਰੁਪਈਆ ਮੰਗਿਆ।
ਅੱਛਾ ਜੀ।
ਤੇ ਜਿਹੜੀ ਗੱਲ ਟੁੱਟਦੀ ਟੁੱਟਦੀ ਸੀ ਜਿਹੜੀ, ਉਹ 50,000 ਦੇ ਕਰੀਬ ਆ ਗਈ।
ਬਾਈ ਜੀ, ਕਿਹੜੀ ਤਰੀਕ ਦੀ ਗੱਲ ਹੈ ਇਹ?
ਇਹ 21 ਤਰੀਕ ਦੀ ਗੱਲ ਹੈ ਜੀ।
21 ਨਵੰਬਰ।
21 ਨਵੰਬਰ ਦੀ ਆ, ਹੁਣ ਤਾਜ਼ੀ ਗੱਲ ਹੀ ਹੈ, ਜੁਮਾ ਜੁਮਾ 8 ਦਿਨ ਵੀ ਨਹੀਂ ਹੋਏ ਜਿਵੇਂ ਕਹਿੰਦੇ ਨੇ।
ਠੀਕ,
ਤੇ ਇਹ ਮਤਲਬ 21 ਤਰੀਕ ਦੀ ਗੱਲ ਹੈ ਤੇ ਬਾਅਦ ਦੁਪਹਿਰ ਦੀ ਘਟਨਾ ਇਹ।
ਅੱਛਾ ਜੀ।
ਤੇ ਉੱਥੇ ਜਦੋਂ ਮਤਲਬ ਉਹਨੂੰ ਫੋਨ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਮੇਰੀ ਗੱਲ ਕਰਾ ਦਿਓ। ਉਹਦਾ ਜਿਹੜਾ ਭਾਣਜਾ ਸੀ ਉਹਨੇ ਕਿਹਾ ਗੁਰਜੰਟ ਸਿੰਘ ਨੂੰ ਵੀ ਯਾਰ ਮੇਰੀ ਗੱਲ ਤਾਂ ਵੀ ਗੁਰਜੰਟ ਸਿੰਘ ਨਾਲ ਤਾਂ ਕਰਾ ਦਿਓ, ਮੇਰੇ ਮਾਮੇ ਨਾਲ ਵੀ।
ਬਿਲਕੁਲ।
ਵੀ ਕਾਰਨ ਕੀ, ਵੀ ਮੈਨੂੰ ਪਤਾ ਲੱਗ ਜੇ। ਉਹਨਾਂ ਨੇ ਫੋਨ ਕੱਟਤਾ ਵੀ ਅਸੀਂ ਕੋਈ ਗੱਲ ਨਹੀਂ ਕਰਾਉਂਦੇ ਤੇ ਫਿਰ ਇਹਦੀ ਖੈਰ ਨਹੀਂ ਹੈ।
ਠੀਕ ਹੈ।
ਬੰਦਾ ਡਰ ਗਿਆ, ਉਹਨੇ ਫਿਰ ਲੱਗਿਆ ਵੀ ਯਾਰ ਹੁਣ ਮੇਰਾ ਮਾਮਾ ਫਸਿਆ ਹੋਇਆ, ਵੀ ਜੇ ਮੈਂ ਘਰੇ ਨਹੀਂ ਦੱਸਦਾ ਉਹ ਵੀ ਠੀਕ ਨਹੀਂ।
ਤਾਂ ਉਹਨੇ ਫਿਰ ਫੋਨ ਹੈ ਜਿਹੜਾ ਉਹ ਆਪਦੇ ਮਤਲਬ ਮਾਮੇ ਦੇ ਮੁੰਡੇ ਨੂੰ, ਜੇ ਕਹਿ ਲਈਏ ਆਪਾਂ ਵੀ ਗੁਰਜੰਟ ਸਿੰਘ ਦੇ ਬੇਟੇ ਨੂੰ, ਸੰਦੀਪ ਸਿੰਘ ਨੂੰ ਫੋਨ ਉਹਨੇ ਕਰਕੇ ਦੱਸਿਆ ਵੀ ਘਟਨਾ ਆਹ ਹੋ ਗਈ, ਵੀ ਤੁਸੀਂ ਆ ਜਾਓ।
ਠੀਕ ਹੈ,
ਉਹ ਆਇਆ, ਆ ਕੇ ਉਹਨਾਂ ਨੇ ਦੋਨਾਂ ਜਣਿਆਂ ਨੇ ਗੱਲ ਕਰ ਲਈ। ਗੱਲ ਕਰਨ ਤੇ ਮਤਲਬ ਇਨ ਦੀ ਮੀਨ ਟਾਈਮ ਉਹਨਾਂ ਨੇ ਸੰਪਰਕ ਪੁਲਿਸ ਨਾਲ ਕਰ ਲਿਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਗਰੋਹ ਹੈ ਜਿਹੜਾ ਵੀ ਇਹ ਹਨੀ ਟ੍ਰੈਪ ਵਾਲਾ ਸਿਸਟਮ ਹੋ ਗਿਆ, ਵੀ ਇਹ ਗਰੋਹ ਦਾ ਆਪਾਂ ਨੂੰ ਪਰਦਾ ਫਾਸ਼ ਕਰਨਾ ਜੀ।
ਵੀ ਹਨੀ ਟ੍ਰੈਪ ਵਾਲਾ ਸਿਸਟਮ,
ਉਹਨਾਂ ਨੇ ਬੜਾ ਦਲੇਰੀ ਵਾਲਾ ਕੰਮ ਕੀਤਾ। ਆਮ ਤੌਰ ਤੇ ਪਤਾ, ਇਹ ਤਾਂ ਦੇਖੋ ਕੇਸ ਬਾਹਰ ਆ ਗਿਆ ਬਾਬਾ ਜੀ, ਕਿੰਨੇ ਲੋਕ ਇਹੋ ਜਿਹੇ ਹੋਣਗੇ ਜਿਹੜੇ ਆਪਦੇ ਸ਼ਰਮ ਦੇ ਮਾਰੇ ਪਰਿਵਾਰ ਤੋਂ ਸ਼ਰਮ ਦੇ ਵਿੱਚ ਮਾਰੇ ਤੇ ਵੀ ਉਹ ਬੋਲਦੇ ਨਹੀਂ, ਕਿੰਨੇ ਲੋਕਾਂ ਦੀ ਲੁੱਟ ਹੁੰਦੀ ਹੋਣੀ ਹੈ।
ਨਹੀਂ ਬੋਲਦੇ, ਬਿਲਕੁਲ ਬਿਲਕੁਲ।
ਮਤਲਬ ਇਹਦਾ ਇੱਕ ਰਿਪੋਰਟ ਦਰਜ ਹੋ ਗਿਆ ਕੇਸ ਹੈ। ਤੇ ਉਹ ਦੋਨੇ ਜਣੇ ਆ ਗਏ, ਉਹਨਾਂ ਨੇ ਜਦੋਂ ਆ ਕੇ ਗੱਲ ਕੀਤੀ ਤਾਂ ਨਾਲ ਉਹਨਾਂ ਨੇ ਗੱਲ ਪੁਲਿਸ ਨਾਲ ਵੀ ਕੀਤੀ।
ਠੀਕ ਹੈ ਜੀ।
ਪੁਲਿਸ ਵਾਲਿਆਂ ਨੇ ਜਦੋਂ ਗੱਲਬਾਤ ਸਾਰੀ ਉਹਨਾਂ ਨੂੰ ਲੱਗਿਆ ਪਤਾ, ਤਾਂ ਉਹਨਾਂ ਨੇ ਉਹਨਾਂ ਨੂੰ ਰਾਏ ਦਿੱਤੀ ਵੀ ਤੁਸੀਂ ਇਸ ਤਰ੍ਹਾਂ ਕਰੋ, ਜਿਵੇਂ ਆਪਾਂ ਬਾਰਗੇਨਿੰਗ ਕਰਦੇ ਹਾਂ, ਵੀ ਇੱਕਦਮ ਤੁਸੀਂ ਪੈਸੇ ਨਾ ਦੇਣ ਜਾਓ, ਵੀ ਉਹਨੇ ਪੁਲਿਸ ਨੇ ਵੀ ਤਾਂ ਤਿਆਰੀ ਤਾਂ ਕਰਨੀ ਹੁੰਦੀ ਹੈ। ਹੁਣ ਸਾਰੀ ਪੁਲਿਸ ਇਸੇ ਕੰਮ ਤੇ ਲੱਗੀ ਨਹੀਂ ਬੈਠੀ ਵੀ ਇਹ ਘਟਨਾ ਵਾਪਰੂਗੀ ਤੇ ਅਸੀਂ ਜਾਵਾਂਗੇ।
ਬਿਲਕੁਲ ਬਿਲਕੁਲ।
ਤੇ ਉਹਨਾਂ ਨੇ ਆਪਦਾ ਸਾਰਾ ਪਲਾਨ ਤਿਆਰ ਕਰਕੇ ਵੀ ਜਿਹੜਾ ਅੱਡ ਅੱਡ ਥਾਵਾਂ ਤੇ ਬੰਦੇ ਕਿਵੇਂ ਮਤਲਬ ਟਰੈਪ ਕਿਵੇਂ ਆਪਾਂ ਕਰ ਸਕਦੇ ਹਾਂ, ਵੀ ਰੰਗੇ ਹੱਥੀਂ ਬੰਦਿਆਂ ਨੂੰ ਫੜੇ ਕਿਵੇਂ ਜਾ ਸਕਦਾ।
ਠੀਕ ਹੈ।
ਫਿਰ ਨਾਲ ਇਹ ਸੀ ਵੀ ਜਿਹੜਾ ਬੰਦਾ ਕਿਤੇ ਉਹਨਾਂ ਨੂੰ ਮਾਰ ਨਾ ਦੇਣ।
ਬਿਲਕੁਲ।
ਵੀ ਜਿਹੜਾ ਬੰਦਾ ਵੀ ਉਹਨੂੰ ਸੁਰੱਖਿਅਤ ਛਡਾਉਣਾ ਵੀ ਸੀ, ਜਿਹੜਾ ਗੁਰਜੰਟ ਸਿੰਘ ਹੈ।
ਛਡਾਉਣਾ ਵੀ ਸੀ ਸਹੀ ਹੈ।
ਪੁਲਿਸ ਲਈ ਇਹ ਵੀ ਤਾਂ ਸਿਰਦਰਦੀ ਸੀ ਵੀ ਮੰਨ ਲਓ ਆਪਾਂ ਕੋਈ ਇਸ ਤਰ੍ਹਾਂ ਦਾ ਟਰੈਪ ਲਾ ਲਈਏ ਤੇ ਜਿਹਦੇ 'ਚ ਉਹ ਬੰਦੇ ਦੀ ਜਾਨ ਚਲੀ ਜਾਵੇ, ਕੋਈ ਪਤਾ ਹੀ ਨਾ ਵੀ ਹਾਲਤਾਂ ਕਿਹੋ ਜਿਹੀਆਂ ਨੇ।
ਸਹੀ ਹੈ।
ਤੇ ਉਹਨਾਂ ਨੇ ਮਤਲਬ ਬੜਾ ਇਹਨੂੰ ਗੰਭੀਰਤਾ ਨਾਲ ਲੈ ਕੇ ਮਤਲਬ ਆਪਦਾ ਤਿਆਰੀ ਸ਼ੁਰੂ ਕਰਤੀ। ਜਿਹੜਾ ਪਰਚਾ ਸੀ ਉਹ ਦਰਜ ਕਰਤਾ। ਇਸੇ ਕਰਕੇ ਜਿਹੜਾ ਦਰਜ ਪਰਚਾ ਹੈ ਉਹਦੇ 'ਚ ਉਹਨਾਂ ਦੇ ਨਾਮ ਹੀ ਲਿਖੇ ਹੋਏ ਨੇ।
ਜਾਣੀ ਉਹ ਜਿਹੜੀ ਬਾਰਗੇਨਿੰਗ ਹੋਈ ਉਹ ਚ 1.5 ਲੱਖ ਤੋਂ ਕਿੱਥੇ
1.5 ਲੱਖ ਤੋਂ 50,000 ਦੀ ਗੱਲ ਹੋ ਗਈ। ਉਹ ਕਹਿੰਦੇ ਵੀ 50,000, ਉਹ ਕਹਿੰਦੇ ਲੈ ਕੇ ਆ ਜਾਓ ਤੇ ਅਸੀਂ ਤੁਹਾਡੇ ਇਹਨੂੰ ਜਿਹੜਾ ਗੁਰਜੰਟ ਸਿੰਘ ਹੈ ਛੱਡ ਦਿੰਦੇ ਹਾਂ।
ਠੀਕ ਹੈ, ਵੀਡੀਓ ਵੀ ਦੇ ਦਿਆਂਗੇ।
ਉਹ ਪੈਸੇ ਦੇਣ ਲਈ ਉਹਨਾਂ ਨੇ ਜਿਹੜਾ ਗੁਰਜੰਟ ਸਿੰਘ ਹੈ ਉਹਨੂੰ ਰੱਖਿਆ ਹੋਇਆ ਤਾਂ ਸੁਖਵਿੰਦਰ ਕੌਰ ਦੇ ਘਰੇ ਸੀ ਖੁੱਡੀ ਰੋਡ ਤੇ।
ਠੀਕ ਹੈ ਜੀ।
ਲੁਕੋ ਕੇ। ਜਿਹੜਾ ਪੈਸੇ ਲੈਣ ਲਈ ਮਤਲਬ ਉਹਨਾਂ ਨੇ ਟਾਈਮ ਦਿੱਤਾ ਉਹ ਗਰਚਾ ਰੋਡ ਦਾ ਦਿੱਤਾ।
ਅੱਛਾ।
ਵੀ ਗਰਚਾ ਰੋਡ ਤੇ ਵੀ ਇੱਥੇ ਆ ਜਾਓ ਤੇ ਪੈਸੇ ਮਤਲਬ ਫੜਾ ਜਾਓ ਤੇ ਬੰਦਾ ਤੁਹਾਡਾ ਛੱਡ ਦਿਆਂਗੇ।
ਫੜਾ ਜਾਓ,
ਉੱਥੇ ਮਤਲਬ ਰਾਜਵੀਰ ਤੇ ਜਿਹੜਾ ਹੈਰੀ ਹੈ, ਮਤਲਬ ਉਹ ਉੱਥੇ ਮਿਲੇ ਦੋਨੇ ਜਣੇ, ਰਾਜਵੀਰ ਕੌਰ ਤੇ ਜਿਹੜਾ ਹਰਸਿਮਰਨਪ੍ਰੀਤ ਸਿੰਘ ਹੈਰੀ ਹੈ, ਕੌਰ ਦਾ ਬੇਟਾ, ਉਹ ਦੋਨੇ ਜਣੇ ਉੱਥੇ ਉਹਨਾਂ ਨੂੰ ਮਿਲ ਗਏ।
ਹਾਂਜੀ, ਰਾਜਵੀਰ ਕੌਰ ਤੇ ਯਾਨੀ ਸੁਖਵਿੰਦਰ ਕੌਰ ਦਾ ਮੁੰਡਾ,
ਤੇ ਉਹਨਾਂ ਨੇ ਮਿਲ ਕੇ ਜਦੋਂ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਅਸੀਂ ਛੱਡਦੇ, 50 ਦੇਣ ਵਾਲੀ ਗੱਲ ਨਹੀਂ, ਦਿਖਾਓ। ਉਹਨਾਂ ਨੇ ਦੂਰੋਂ ਉਹਨੂੰ ਪੈਸੇ ਦਿਖਾ ਵੀ ਦਿੱਤੇ ਵੀ ਆਹ ਦੇਖੋ ਜੀ 50,000 ਰੁਪਇਆ ਸਾਡੇ ਕੋਲੇ ਹੈ, ਵੀ ਸਾਡਾ ਬੰਦਾ ਛੱਡ ਦਿਓ, ਵੀ ਜੇ ਇੱਕ ਹੱਥ ਪੈਸੇ ਲੈ ਲਓ ਤੇ ਸਾਡਾ ਬੰਦਾ ਛੱਡ ਦਿਓ। ਹੁਣ ਬੰਦਾ ਉਹਨਾਂ ਕੋਲੇ ਗਰਚਾ ਰੋਡ ਤੇ ਤਾਂ ਹੈ ਨਹੀਂ ਸੀ, ਤੇ ਉਹਨਾਂ ਨੂੰ ਨਾ ਇਹ ਪਤਾ ਸੀ ਵੀ ਪੁਲਿਸ ਦਾ ਟਰੈਪ ਲੱਗਿਆ ਹੋਇਆ।
ਓਕੇ।
ਉਹਨਾਂ ਨੇ ਨਾਲ ਦੀ ਨਾਲ ਜਿਵੇਂ ਉਹ ਆਪਦੇ ਸੰਪਰਕ 'ਚ ਰਹੇ, ਜਾਣੀ ਹੈਰੀ ਹੋਰਾਂ ਨੇ ਤਾਂ ਆਪਦੀ ਮਾਂ ਨੂੰ ਫੋਨ ਕੀਤਾ ਵੀ ਸ਼ਿਕਾਰ ਤਾਂ ਫਸ ਗਿਆ ਤੇ ਵੀ ਤੁਸੀਂ ਇਧਰੋਂ ਬੰਦਾ ਇਹਨੂੰ ਛੱਡਣ ਦੀ ਤਿਆਰੀ ਕਰ ਲਓ ਤੇ ਅਸੀਂ ਤੁਹਾਡੇ ਬਰੀ ਨੂੰ ਆਉਣੇ ਆ।
ਠੀਕ ਹੈ।
ਪੁਲਿਸ ਨੇ ਮਤਲਬ ਜਦੋਂ ਉਹਨਾਂ ਨੂੰ ਅਰੈਸਟ ਕਰ ਲਿਆ ਸੀ ਆ ਕੇ, ਜਦੋਂ ਉੱਥੇ ਪਤਾ ਲੱਗ ਗਿਆ ਵੀ ਆਹ ਬੰਦੇ ਤਾਂ ਅਰੈਸਟ ਕਰ ਲਏ, ਹੈਰੀ ਨੂੰ ਤੇ ਰਾਜਵੀਰ ਕੌਰ ਜਣਿਆਂ ਨੂੰ ਤਾਂ ਪੁਲਿਸ ਨੇ ਮੌਕੇ ਤੇ ਅਰੈਸਟ ਕਰ ਹੀ ਲਿਆ, ਜਿਹੜੇ ਪੈਸੇ ਲੈਣ ਗਏ ਸੀ।
ਹੈਰੀ ਨੂੰ ਤੇ ਦੋਨਾਂ ਓਕੇ।
ਤਾਂ ਉਹਨਾਂ ਨੂੰ ਅਰੈਸਟ ਕਰ ਲਿਆ। ਉਦੋਂ ਬਾਅਦ ਫਿਰ ਪੁਲਿਸ ਨੇ ਹੀ ਉਹਨਾਂ ਤੋਂ ਫੋਨ ਕਰਾਇਆ ਵੀ ਆਪਦੇ ਮਾਂ ਨੂੰ ਫੋਨ ਕਰ ਵੀ ਉਹ ਬੰਦੇ ਨੂੰ ਤਾਂ ਛੱਡ ਦੇਣ।
ਵੀ ਉਹਨੇ ਕਿਹਾ ਵੀ ਪੈਸੇ ਆ ਗਏ, ਵੀ ਸਾਡੇ ਕੋਲੇ ਪੈਸੇ ਆ ਗਏ, ਇਹਨੂੰ ਛੱਡ ਦਿਓ। ਉਹ ਜਦੋਂ ਛੱਡਣ ਲਈ ਮਤਲਬ ਉੱਥੇ ਪਹੁੰਚੇ ਤਾਂ ਪੁਲਿਸ ਨੇ ਫਿਰ ਉੱਥੇ ਮੌਕੇ ਤੇ ਜਿਹੜਾ ਉਹ ਘਰ ਸੀ ਜਿੱਥੋਂ ਛਡਾਉਣਾ ਸੀ, ਉਹਨਾਂ ਨੇ ਫੋਨ ਤੇ ਤਾਂ ਕਹਿ ਦਿੱਤਾ ਸੀ, ਤੇ ਉੱਥੇ ਜਿਹੜੇ ਭੋਲਾ ਸਿੰਘ ਸੀ ਉਰਫ ਕਾਲਾ, ਜਿਹੜਾ ਦੁਗਾਲ ਪਿੰਡ ਦਾ, ਤੇ ਉਹਨੇ ਮਤਲਬ ਮੌਕੇ ਤੇ ਪੁਲਿਸ ਨੇ ਉਹਨੂੰ ਵੀ ਅਰੈਸਟ ਕਰ ਲਿਆ।
ਦੁਗਾਲ ਵਾਲਾ,
ਦੋ ਪਹਿਲਾਂ ਅਰੈਸਟ ਕੀਤੇ ਹੋਏ ਸੀ, ਪਰ ਜਿਹੜੀ ਸੁਖਵਿੰਦਰ ਕੌਰ ਸੀ ਉਹ ਇਹ ਸ਼ਾਤਰ ਰਹੀ, ਉਹਨੂੰ ਇਹ ਪਤਾ ਲੱਗਿਆ ਵੀ ਕੋਈ ਜਿਵੇਂ ਪੁਲਿਸ ਦੂਰੋਂ ਆਉਂਦੀ ਦੇਖ ਲਈ ਤੇ ਉਹ ਉੱਥੋਂ ਖਿਸਕ ਗਈ, ਜਿਹੜੀ ਅਜੇ ਤੱਕ ਪੁਲਿਸ ਦੇ ਜਿਹੜੀ ਅੱਜ ਦੀ ਡੇਟ ਤੱਕ ਉਹ ਪੁਲਿਸ ਦੇ ਹੱਥ ਨਹੀਂ ਲੱਗੀ।
ਦਾਲ ਚ ਕਾਲਾ। ਅੱਛਾ,
ਤੇ ਜਿਹੜੇ ਪੈਸੇ ਜਿਵੇਂ ਉਹਨਾਂ ਨੇ ਲੈਣ ਦੀ ਸਕੀਮ ਸੀ, ਨਾਲ ਹੀ ਪੁਲਿਸ ਨੇ 50,000 ਰੁਪਈਆ ਬਰਾਮਦ ਕਰ ਲਿਆ। ਤੇ
ਯਾਨੀ ਜਿਹੜੀ ਮੇਨ ਸਰਗਨਾ ਉਹ ਅਜੇ ਹੱਥ ਨਹੀਂ ਲੱਗੀ।
ਹਾਂ, ਜਿਹੜੀ ਮੇਨ ਦੇਖੋ ਸਰਗਣਾ ਤਾਂ ਜਦੋਂ ਉਹਦਾ ਮੁੰਡਾ ਹੱਥ ਲੱਗ ਗਿਆ, ਗੱਲ ਤਾਂ ਇੱਕੋ ਹੀ ਹੈ ਉਹਦਾ। ਮਤਲਬ ਉਹਦੇ 'ਚ ਇਹ ਤਾਂ ਨਹੀਂ ਕਿਹਾ ਜਾ ਸਕਦਾ ਹੱਥ ਕਿਤੇ ਭੱਜ ਤਾਂ ਕਿੱਥੇ ਜਾਣਾ ਹੁੰਦਾ।
ਵੱਡੀ ਗੱਲ ਇਹ ਰਹੀ ਕਿ ਗੁਰਜੰਟ ਸਿੰਘ ਨੂੰ ਕਈ ਵਾਰ ਇਹ ਹੁੰਦਾ ਡਰਦਾ ਮਾਰਾ ਬੰਦਾ ਕਈ ਵਾਰ ਉਦੋਂ ਉਹ ਮਾਰ ਵੀ ਸਕਦੇ ਸੀ ਜਾਂ ਕੁਝ ਕਰ ਸਕਦੇ।
ਜਿਹੜਾ ਗੁਰਜੰਟ ਸਿੰਘ ਹੈ, ਗੁਰਜੰਟ, ਹਾਂ ਬਿਲਕੁਲ, ਮਤਲਬ ਪੁਲਿਸ ਨੇ ਬੜੀ ਮੁਸਤੈਦੀ ਨਾਲ ਕਹਿ ਦਈਏ ਆਪਾਂ ਜਾਂ ਇਹ ਕਹਿ ਦਈਏ ਬੜੀ ਸਮਝਦਾਰੀ ਨਾਲ ਕੰਮ ਲੈ ਕੇ ਜਾਣੀ ਜਿਹੜਾ ਪੀੜਤ ਸੀ ਗੁਰਜੰਟ ਸਿੰਘ, ਉਹਨੂੰ ਛੁਡਾ ਵੀ ਲਿਆ ਤੇ ਜਿਹੜੇ ਦੋਸ਼ੀ ਸੀ ਉਹ ਫੜ ਵੀ ਲਏ।
ਹੂੰ
ਉਹ ਤਾਂ ਚਲੋ ਜੇ ਭੱਜ ਗਈ ਹੁਣ ਸੁਖਵਿੰਦਰ ਕੌਰ, ਹੋਰ ਦੋ ਦਿਨਾਂ ਦੇ ਹੱਥੇ ਤਾਂ ਪੁਲਿਸ ਦੇ ਚੜ੍ਹ ਹੀ ਜਾਣਾ। ਤੇ ਪੁਲਿਸ ਨੇ ਮਤਲਬ ਜਿਹੜੀ ਹੁਣ ਤੱਕ ਦੀ ਪੁੱਛਗਿੱਛ ਕੀਤੀ ਹੈ, ਉਹਦੇ ਤੋਂ ਹੀ ਇਹ ਗੱਲ ਸਾਹਮਣੇ ਆਈ ਹੈ ਵੀ ਇਹ ਇੱਕ ਗਰੋਹ ਹੈ ਜਿਹੜਾ ਹਨੀ ਟਰੈਪ ਦੇ ਨਾਂ ਤੇ ਲੋਕਾਂ ਨੂੰ ਫਸਾਉਂਦਾ ਸੀ।
ਹੂੰ
ਮਤਲਬ ਆਮ ਤੌਰ ਤੇ ਤਾਂ ਇਹ ਹੁੰਦਾ ਸੁਣਿਆ ਹੈ ਬਾਬਾ ਜੀ ਵੀ ਲੋਕ ਨਾ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਮਤਲਬ ਉਹਦੇ ਤੇ ਇੱਕ ਦੂਜੇ ਨੂੰ ਦੋਸਤ ਬਣਾ ਲੈਂਦੇ, ਕਿਸੇ ਨੂੰ ਬੁਲਾ ਲਿਆ ਤੇ ਫਸਾਤਾ। ਇੱਥੇ ਸੋਸ਼ਲ ਮੀਡੀਆ ਨਹੀਂ ਸੀ, ਇੱਥੇ ਸੋਸ਼ਲ ਮੀਡੀਆ ਡਰ ਤਾਂ ਦਿਖਾਇਆ ਗਿਆ, ਜਿਹੜੀ ਹੈਰੀ ਨੇ ਵੀਡੀਓ ਬਣਾਈ ਉਹ ਮਤਲਬ ਡਰ ਤਾਂ ਦਿਖਾਇਆ ਗਿਆ, ਪਰ ਇਹ ਇਹਨਾਂ ਦੀ ਜਿਹੜੀ ਐ ਮੰਨ ਲਓ ਸੰਪਰਕ ਸੀ ਉਹਦਾ ਅੱਗੇ ਦੀ ਅੱਗੇ ਮੈਨ ਟੂ ਮੈਨ ਸੰਪਰਕ ਸੀ।
ਹੂੰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਜੋ ਅਕਲੀਏ ਵਾਲੀ ਉਹ ਔਰਤ ਸੀ ਉਹਦੇ ਵੀ ਕਨੈਕਸ਼ਨ?
ਦੇਖੋ ਪੁਲਿਸ ਇਹ ਮਾਮਲੇ ਨੂੰ ਪੂਰੀ ਤਰ੍ਹਾਂ ਖੰਗਾਲ ਰਹੀ ਹੈ ਜ਼ਿਆਦਾ। ਦੇਖੋ ਕਿਉਂ ਹੁਣ ਉਹਦਾ ਸੰਪਰਕ ਸੁਖਵਿੰਦਰ ਕੌਰ ਨਾਲ ਸੀ।
ਹੂੰ
ਜਿੰਨੀ ਦੇਰ ਤੱਕ ਸੁਖਵਿੰਦਰ ਕੌਰ ਪੁਲਿਸ ਦੇ ਹੱਥੇ ਨਹੀਂ ਚੜ੍ਹਦੀ, ਉਨੀ ਦੇਰ ਤੱਕ ਉਹਨੂੰ ਇਹ ਗੱਲ ਦੇ ਵਿੱਚ ਸ਼ਾਮਲ ਕਰਨਾ ਵੀ ਉਹਨੇ ਉਹਨੂੰ ਕਿਵੇਂ ਨੰਬਰ ਦਾ, ਪਹਿਲੀ ਗੱਲ ਤਾਂ ਇਹ ਹੈ ਹੀ ਵੀ ਇਹ 'ਚ ਕੋਈ ਸ਼ੱਕ ਤਾਂ ਹੈ ਨਹੀਂ, ਪਰ ਦੇਖੋ ਇੱਕ ਜਿਵੇਂ ਕਹਿ ਦਈਏ ਆਪਾਂ ਕਾਨੂੰਨੀ ਪ੍ਰਕਿਰਿਆ ਦੇ ਲਈ ਉਹ ਜ਼ਰੂਰੀ ਤਾਂ ਹੈ ਨਾ, ਜਿੰਨੀ ਦੇਰ ਉਹ ਅਰੈਸਟ ਨਹੀਂ ਹੁੰਦੀ ਫਿਰ ਉਹਦੀ ਪੁੱਛਗਿੱਛ ਦੇ ਵਿੱਚ ਹੀ ਉਹ ਗੱਲ ਅੱਗੇ ਸਾਹਮਣੇ ਆਉਣੀ ਹੈ, ਨਹੀਂ ਤੰਦ ਦੇ ਨਾਲ ਤੰਦ ਜੁੜਦੀ ਜਾਣੀ ਹੈ।
ਹੂੰ ਹੂੰ ਬਿਲਕੁਲ। ਹੂੰ
ਤੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਜਿਹੜਾ ਮਾਮਲਾ ਹੈ ਇਹ ਬੇਹੱਦ ਹੀ ਸ਼ਰਮਨਾਕ ਹੈ। ਜਿੱਥੇ ਇਹ ਘਟਨਾ ਸ਼ਰਮਨਾਕ ਹੈ, ਦੇਖੋ ਵੀ ਕਿਸੇ ਨੂੰ ਹਨੀ ਟਰੈਪ ਦੇ ਵਿੱਚ ਫਸਾ ਲਿਆ ਗਿਆ, ਪਹਿਲੀ ਗੱਲ ਤਾਂ ਜਾਨ ਵਾਲੇ ਬੰਦੇ ਨੂੰ ਕਿਹੜਾ ਕੋਈ ਭਲਾ ਮਾਨਸ ਕਹਿ ਸਕਦਾ, ਠੀਕ ਹੈ।
ਸਹੀ ਹੈ।
ਪਰ ਇੱਕ ਗੱਲ ਫਿਰ ਵੀ ਚਲੋ ਜੇ ਚਲਿਆ ਗਿਆ ਕਿ ਉਹਦਾ ਪੇਡ, ਮਤਲਬ ਪੇਡ ਸੈਕਸ ਲਈ ਅੱਜ ਕੱਲ੍ਹ ਤਾਂ ਮਤਲਬ ਲਾ ਸੁਪਰੀਮ ਕੋਰਟ ਤੱਕ ਨੇ ਵੀ ਕੋਈ ਇਹਨੂੰ ਮਤਲਬ ਠੀਕ ਹੈ ਗੱਲ ਕਰਦਿਆਂ ਨੂੰ ਤਾਂ ਇਹ ਸ਼ਰਮਿੰਦਗੀ ਵਾਲੀ ਗੱਲ ਹੈ, ਪਰ ਜਿਹੜਾ ਸਰਕਾਰ ਮਤਲਬ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਜੇ ਕਿਤੇ ਕੋਈ ਸਹਿਮਤੀ ਨਾਲ ਕੋਈ ਆਪਦੇ ਰਿਲੇਸ਼ਨ ਬਣਾ ਰਹੇ ਨੇ ਤਾਂ ਉਹ ਗੈਰ ਕਾਨੂੰਨੀ ਨਹੀਂ।
ਹੂੰ ਬਿਲਕੁਲ। ਹਦਾਇਤਾਂ। ਤਾਂ ਉਹ ਗੈਰ ਕਾਨੂੰਨੀ ਨਹੀਂ ਹੈਗੇ।
ਇਸੇ ਕਰਕੇ ਤਾਂ ਅੱਜ ਕੱਲ੍ਹ ਦੇਖਿਆ ਨਹੀਂ ਹਰ ਥਾਂ ਤੇ ਮਿਲਦਾ ਸੜਕਾਂ ਤੇ ਜਿਹੜੇ ਹੋਟਲ ਘੱਟ ਰਹਿ ਗਏ, ਏਸੀ ਰੂਮ ਅਵੇਲੇਬਲ ਹੋਟਲ ਜ਼ਿਆਦਾ ਹੋ ਗਏ ਵੀ 999 ਰੁਪਈਏ ਵਾਲੇ ਉਹ ਹੋਟਲ, ਉਹ ਇਸੇ ਕਰਕੇ ਮਤਲਬ ਖੁੱਲ੍ਹੀ ਖੇਡ ਹੋ ਗਈ।
999 ਰੁਪਏ। ਹਾਂ, ਘਟਨਾਵਾਂ।
ਤੇ ਇੱਕ ਤਾਂ ਆਪਾਂ ਗੱਲ ਚੱਲਦੀ ਦੇ ਵਿੱਚ ਮੈਂ ਉਹ ਰਹਿ ਗਏ, ਮਤਲਬ ਮੈਨੂੰ ਲੱਗਦਾ ਆਪਾਂ ਪੂਰੇ ਨਾਮ ਜੇ ਦੱਸ ਦਈਏ, ਹਾਂ ਵੀ ਉਹ ਇੱਕ ਹਰਸਿਮਰਨਪ੍ਰੀਤ ਸਿੰਘ ਉਰਫ ਹੈਰੀ ਪੁੱਤਰ ਬਲਵੀਰ ਸਿੰਘ, ਇਹ ਗਲੀ ਨੰਬਰ 2 ਖੁੱਡੀ ਰੋਡ ਬਰਨਾਲਾ ਦਾ ਰਹਿਣ ਵਾਲਾ ਹੈ।
ਹਾਂਜੀ, ਉਹ ਦੱਸ ਦਿਓ ਥੋੜ੍ਹੇ। ਹੂੰ ਠੀਕ ਹੈ ਜੀ।
ਨਾਮ ਇਸ ਕਰਕੇ ਨਹੀਂ ਵੀ ਆਪਾਂ ਉਹਨਾਂ ਦੀ ਕੋਈ ਬੇਇੱਜ਼ਤੀ ਕਰਨੀ ਚਾਹੁੰਦੇ ਹਾਂ, ਆਪਾਂ ਇਹ ਚਾਹੁੰਦੇ ਹਾਂ ਵੀ ਘੱਟੋ ਘੱਟ ਲੋਕ ਇਹਨਾਂ ਦੇ ਸ਼ਿਕਾਰ, ਇਹਨਾਂ ਦਾ ਸ਼ਿਕਾਰ ਦੇ ਵਿੱਚ, ਇਹਨਾਂ ਦੇ ਜਾਲ ਦੇ ਵਿੱਚ ਫਸਣ ਤੋਂ ਬਚ ਜਾਣ, ਲੋਕਾਂ ਨੂੰ ਇਹ ਪਤਾ ਲੱਗ ਜੇ ਵੀ ਯਾਰ ਆਹ ਏਰੀਏ ਦੇ ਵਿੱਚ ਘਟਨਾ ਕੀ ਚੱਲਦੀ ਹੈ।
ਅਵੇਅਰ ਹੋ ਜਾਣ, ਵਿੱਚ ਨਾ ਫਸਣ। ਬਿਲਕੁਲ ਵੀ ਇਹ ਲੋਕ ਕਿੱਦਾਂ ਦੇ ਆ। ਹੂੰ
ਠੀਕ ਹੈ। ਦੂਜੀ ਰਾਜਵੀਰ ਕੌਰ ਪਤਨੀ ਸੁਖਚੈਨ ਸਿੰਘ, ਇਹ ਵਾਸੀ ਲਾੜ ਬੰਜਾਰਾ ਖੁਰਦ ਹੈ, ਜ਼ਿਲ੍ਹਾ ਸੰਗਰੂਰ ਦੇ, ਜਿਹੜਾ ਪਾਤੜਾਂ ਦੇ ਨੇੜੇ ਪੈਂਦਾ।
ਹੂੰ ਠੀਕ ਹੈ, ਠੀਕ ਹੈ ਜੀ। ਓਕੇ ਜੀ।
ਤੇ ਤੀਜਾ ਜਿਹੜਾ ਭੋਲਾ ਸਿੰਘ ਉਰਫ ਕਾਲਾ, ਇਹ ਪੁੱਤਰ ਅਮਰ ਸਿੰਘ ਵਾਸੀ ਨੇੜੇ ਧਰਮਸ਼ਾਲਾ ਪਿੰਡ ਦਗਾਲ ਪਾਤੜਾਂ, ਜਿਹੜਾ ਮਤਲਬ ਜਾ ਕੇ ਮੌਕੇ ਤੇ ਕਹਿੰਦਾ ਸੀ ਵੀ ਸਾਡੀ ਜਨਾਨੀ ਨੂੰ ਵੀ ਤੁਸੀਂ ਗਲਤ ਕੰਮ ਕਰਨ ਲਈ, ਹਾਂ ਗਲਤ ਕੰਮ ਦਾ।
ਠੀਕ ਹੈ ਜੀ। ਤੂੰ ਉੱਥੇ ਗਲਤ ਕੰਮ ਕਰਨ ਆ ਗਿਆ।
ਤੇ ਫਿਰ ਸੁਖਵਿੰਦਰ ਕੌਰ ਪਤਨੀ ਬਲਵੀਰ ਸਿੰਘ ਵਾਸੀ ਗਲੀ ਨੰਬਰ 2 ਖੁੱਡੀ ਰੋਡ ਬਰਨਾਲਾ, ਇਹਦੀ ਅਜੇ ਗ੍ਰਿਫਤਾਰੀ ਬਾਕੀ ਹੈ। ਸੁਖਵਿੰਦਰ ਕੌਰ ਉਹ ਹੈ ਜਿਹੜੀ ਹਰਸਿਮਰਨਪ੍ਰੀਤ ਕੇ ਜਿਹੜਾ ਹੈਰੀ ਹੈ ਉਹਦੀ ਮਾਂ ਹੈ। ਤੇ ਇਹਦੇ 'ਚ ਇੱਕ ਹੋਰ ਗੱਲ ਨਾ, ਜਿਵੇਂ ਕਹਿੰਦੇ ਮਤਲਬ ਕਈ ਘਟਨਾ ਦੇ ਮਾੜੇ ਪਹਿਲੂ ਵੀ ਸਾਹਮਣੇ ਆਉਂਦੇ ਨੇ, ਤੇ ਇਹ ਪਤਾ ਕਰਨ ਤੋਂ ਇਹ ਵੀ ਲੱਗਿਆ ਵੀ ਜਿਹੜਾ ਸੁਖਵਿੰਦਰ ਕੌਰ ਹੈ ਉਹਦੇ ਘਰ ਵਾਲਾ, ਜਿਹਨੇ ਤੁਸੀਂ ਐਂ ਦੇਖੋ, ਇੱਕ ਤਾਂ ਕਹਿੰਦਾ ਵੀ ਜੇ ਕਿਸੇ ਬੰਦੇ ਤੇ ਬਿਮਾਰੀ ਜ਼ਹਿਮਤ ਪੈ ਜਾਂਦੀ ਹੈ, ਕੋਈ ਮੁਕੱਦਮਾ, ਤਾਂ ਲੋਕ ਇਹ ਕਹਿੰਦੇ ਵੀ ਯਾਰ ਰੱਬ ਦੀ ਕਰੋਪੀ ਤੋਂ ਡਰਨਾ ਚਾਹੀਦਾ।
ਹੂੰ ਹੂੰ
ਜਾਣੀ ਤੁਸੀਂ ਦੇਖੋ ਉਹਨਾਂ ਦੇ ਘਰੇ ਕੈਂਸਰ ਦਾ ਪੀੜਤ ਮਰੀਜ਼ ਹੈ ਸੁਖਵਿੰਦਰ ਕੌਰ ਦਾ ਘਰ ਵਾਲਾ,
ਠੀਕ ਹੈ,
ਕੁੜੀ ਘਰੇ ਜਵਾਨ ਹੈ, ਠੀਕ ਹੈ, ਮੁੰਡਾ ਵੀ ਜਵਾਨ ਹੈ, ਦੇਖੋ 26 ਸਾਲ ਦੇ ਕਰੀਬ ਮੁੰਡੇ ਦੀ ਉਮਰ ਹੈ, ਜਿਹੜਾ ਇਹ ਮਤਲਬ ਗਰੋਹ ਦਾ ਹਿੱਸਾ ਬਣ ਗਿਆ।
ਠੀਕ ਹੈ ਜੀ।
ਤੇ ਉਹਨਾਂ ਨੇ ਮਤਲਬ ਇਹ ਵੀ ਖੌਫ ਨਹੀਂ ਕਰਦਾ ਵੀ ਸਾਡੇ ਘਰੇ ਤਾਂ ਕੈਂਸਰ ਦਾ ਪੀੜਤ ਬੰਦਾ ਹੈ, ਮਤਲਬ ਉਹ ਜੂਝ ਰਿਹਾ ਤੇ ਉਹ ਆਪ ਕਿਹੋ ਜਿਹੇ ਕੰਮਾਂ ਦੇ ਵਿੱਚ ਪੈ ਗਏ, ਤੇ ਉਹਨਾਂ ਨੇ ਇਹ ਗੱਲ ਦੇ ਵੀ ਖਿਆਲ ਨਹੀਂ ਕੀਤਾ।
ਹੂੰ ਜਾਣੀ ਰੁਪਈਆ ਕਮਾਉਣ ਲਈ ਕਿਹੋ ਜਿਹੇ ਹੱਥ ਕੰਡੇ ਅਪਣਾਏ।
ਹਾਂ ਵੀ ਦੇਖੋ ਨਾ ਮਾਂ ਪੁੱਤ ਨੇ ਆਪਦੀ ਸ਼ਰਮ ਮੰਨੀ ਵੀ ਅਸੀਂ ਕਿਸੇ ਧੰਦੇ ਦੇ ਵਿੱਚ, ਕਿਹੋ ਜਿਹੇ ਧੰਦੇ ਦੇ ਵਿੱਚ, ਆਮ ਤੌਰ ਤੇ ਤਾਂ ਬਾਬਾ ਜੀ ਲੋਕ ਇਹ ਕਹਿੰਦੇ ਹੁੰਦੇ ਜਿਹੜੇ ਮਾਂ-ਬਾਪ ਹੈ ਉਹ ਮਤਲਬ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ ਕਿਤੇ ਗਲਤ ਕੰਮ ਦੇ ਵਿੱਚ ਪੈ ਨਾ ਜਾਇਓ, ਠੀਕ ਹੈ।
ਹੂੰ ਵੱਡੀ ਗੱਲ ਕਹੇ ਜੇ ਧੰਦੇ ਦੇ ਵਿੱਚ। ਹੂੰ
ਜਿੱਥੇ ਸੁਖਵਿੰਦਰ ਕੌਰ ਹੋਰਾਂ ਨੇ ਨਹੀਂ ਇਹ ਗੱਲ ਦੀ ਕੋਈ ਮੰਨਿਆ ਵੀ ਅਸੀਂ ਆਪਦੇ ਜਿਹੜੀ ਔਲਾਦ ਹੈ, ਦੇਖੋ ਉਹਦੀ ਜਵਾਨ ਧੀ ਹੈ, ਸੰਭਾਵਨਾ ਇਹ ਹੈ ਜਿਹੜਾ ਨੰਬਰ ਤੋਂ ਫੋਨ ਤੋਂ ਗੱਲ ਕੀਤੀ ਗਈ ਨਾ, ਉਹਨਾਂ ਨੇ ਇਹ ਵੀ ਨਹੀਂ ਦੇਖਿਆ ਵੀ ਜਿਹੜਾ ਫੋਨ ਨੰਬਰ ਹੈ ਉਹ ਮਨੀਸ਼ਾ ਨਾਂ ਦਾ ਨਾ, ਉਹ ਮਨੀਸ਼ਾ ਕਰਕੇ ਜਿਹੜਾ ਟਰੂ ਕਾਲਰ ਤੇ ਦਿਖਾਇਆ ਜਾ ਰਿਹਾ ਨੰਬਰ ਹੈ ਉਹ ਟਰੂ ਕਾਲਰ ਤੇ ਦਿਖਾਇਆ ਜਾ ਰਿਹਾ ਹੈ।
ਹੂੰ ਉਹ ਵੀ ਟਰੇਸ ਹੋ ਕੱਲ੍ਹ ਨੂੰ। ਅੱਛਾ ਜੀ।
ਮੈਂ ਇੱਕ ਮਿੰਟ, ਮੈਨੂੰ ਲੱਗਦਾ ਵੀ ਇਹ ਗੱਲ ਨਾ ਕੁਛ ਆਪਾਂ ਨੂੰ ਕਲੀਅਰ ਤਾਂ ਕਰਨੀਆਂ ਜ਼ਰੂਰੀ ਹੁੰਦੀਆਂ ਵੀ ਕਈ ਵਾਰ ਆਪਾਂ ਗੱਲਬਾਤ ਪੂਰੀ ਕਰ ਲੈਂਦੇ ਹਾਂ ਤੇ ਪਰ ਉਹ ਗੱਲ ਦੇ ਵਿੱਚ ਗੱਲ ਨਿਕਲਦੀ ਹੈ ਨਹੀਂ।
ਕਿਉਂਕਿ ਹਾਂ ਬਿਲਕੁਲ ਬਿਲਕੁਲ
ਹਾਂ, ਮਨੀਸ਼ਾ ਕਰਕੇ ਹੈ, ਉਹਦਾ ਨਾਲ GM ਲਿਖਿਆ ਹੈ, ਜਾਣੀ ਉਹ ਸ਼ੱਕ ਕੀਤਾ ਜਾਂਦਾ ਪੁਲਿਸ ਨੂੰ ਵੀ ਸ਼ਾਇਦ ਉਹਦਾ ਜਦੋਂ ਹੁਣ ਉਹ ਨੰਬਰ ਦੀ ਕਾਲ ਡਿਟੇਲ ਹੋਰ ਕੱਢਣਗੇ ਪਤਾ ਲੱਗ ਜੂ ਉਹਦੀ ਮਤਲਬ ਕਿ ਇਹ ਜਿਹੜਾ ਜਿਹਦੇ ਨਾਂ 'ਤੇ ਨੰਬਰ ਚੱਲ ਰਿਹਾ ਸੀ ਵੀ ਉਹ ਮਨੀਸ਼ਾ ਕੋਈ ਇਹਨਾਂ ਦੀ ਬੇਟੀ ਤਾਂ ਨਹੀਂ ਹੈ, ਵੀ ਜੇ ਬੇਟੀ ਹੈ ਤਾਂ ਹੋ ਸਕਦਾ ਉਹਦਾ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ।
ਸਹੀ ਗੱਲ, ਬਿਲਕੁਲ ਬਿਲਕੁਲ।
ਜਾਣੀ ਐਂ ਮੰਨ ਲਓ ਵੀ ਇੱਕ ਕਹਿੰਦੇ ਮਾੜੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ, ਵੀ ਉਹ ਕੰਮ ਹੈ ਵੀ ਮੈਨੂੰ ਲੱਗਦਾ ਵੀ ਜਦੋਂ ਗਲਤ ਧੰਦੇ ਦੇ ਵਿੱਚ ਫਸੇ ਨੇ ਤੇ ਉੱਥੇ ਫਿਰ ਜਿਹੜਾ ਪਰਿਵਾਰ ਹੈ ਮੰਨ ਲਓ ਉਹਨਾਂ ਦੇ ਲਾਲਚ ਨੇ ਜਿਹੜੇ ਉਹਨਾਂ ਦਾ ਸ਼ਾਰਟਕਟ ਰਸਤਾ ਅਪਣਾਇਆ ਉਹਨੇ, ਐਂ ਮੰਨ ਲਓ ਵੀ ਇਹ ਕਿਹੜੇ ਕਿਹੜੇ ਪਰਿਵਾਰ ਹੁਣ ਤੁਸੀਂ ਲਾ ਲਓ ਰਾਜਵੀਰ ਕੌਰ ਹੈ, ਉਹਦੇ ਉਹਦੇ ਘਰ ਵਾਲੇ ਦੀ ਹਾਲਤ ਕੀ ਰਹੂ?
ਹੂੰ ਹੂੰ ਬਿਲਕੁਲ।
ਤੇ ਉਧਰੋਂ ਜਿਹੜਾ ਬੰਦਾ ਫਸ ਗਿਆ, ਹਾਂ, ਉਹਨਾਂ ਦੇ ਅੱਗੇ ਬੱਚੇ ਹੁੰਦੇ ਨੇ।
ਜਾਂ ਉਹਨਾਂ ਦੇ ਬੱਚੇ ਹੋਣਗੇ ਅੱਗੇ, ਪਰਿਵਾਰ ਹੋਣਗੇ ਉਹਨਾਂ ਦੇ ਨਾਲ ਹੋਰ ਜੁੜੇ ਲੋਕ।
ਹਾਂ, ਮਤਲਬ ਮੈਨੂੰ ਲੱਗਦਾ ਵੀ ਇਹ ਜਿਹੜਾ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਚੱਲਣ ਚਾਹੀਦਾ, ਚੱਲ ਰਿਹਾ ਨਾ, ਉਹਦੇ ਤੇ ਠੱਲਣ ਲਈ ਜਿੱਥੇ ਜਿੱਥੇ ਦੇਖੋ ਕਾਨੂੰਨ ਨੇ ਤਾਂ ਆਪਦਾ ਕੰਮ ਕਰਨਾ, ਪਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਨੈਤਿਕ ਪੱਧਰ ਤੇ ਜਿਹੜਾ ਨਿਘਾਰ ਆ ਰਿਹਾ, ਮਤਲਬ ਇਸ ਤਰ੍ਹਾਂ ਦੇ ਰਿਸ਼ਤਿਆਂ ਦੇ ਵਿੱਚ ਕੋਈ ਇੱਕ ਦੇਹ ਵਪਾਰ ਦੇ ਧੰਦੇ ਦੇ ਵਿੱਚ ਮਾਂ ਪੁੱਤ ਸ਼ਾਮਲ ਹੋ ਜਾਣਗੇ, ਕੋਈ ਬੰਦਾ ਸੋਚ ਨਹੀਂ ਸਕਦਾ।
ਬਿਲਕੁਲ। ਨਹੀਂ ਸੋਚ ਸਕਦਾ। ਸੋ ਬਹੁਤ ਬਹੁਤ ਧੰਨਵਾਦ ਹਰਿੰਦਰਪਾਲ ਨਿੱਕਾ ਜੀ ਤੁਹਾਡਾ, ਬੜੇ ਵਧੀਆ ਬੜੇ ਵਿਸਥਾਰ ਦੇ ਨਾਲ ਤੁਸੀਂ ਸਾਡੇ ਦਰਸ਼ਕਾਂ ਨੂੰ ਸਾਰੀ ਜਾਣਕਾਰੀ ਦਿੱਤੀ। ਸੋ ਦੋਸਤੋ, ਇਹ ਵੀਡੀਓ ਬਣਾਉਣ ਦਾ ਮਕਸਦ ਸਾਡਾ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮਾਂ ਨੇ ਆਪਣੇ ਪੁੱਤ ਦੇ ਨਾਲ ਰਲ ਕੇ ਹੀ ਹਨੀਟ੍ਰੈਪ ਚਲਾ ਲਿਆ। ਇਹ ਪੈਸਾ ਬੜੀ ਕੁੱਤੀ ਚੀਜ਼ ਹੈ, ਜੋ ਬੇਲੋੜੀਆਂ ਆਪਾਂ ਜ਼ਰੂਰਤਾਂ ਵਧਾਈਆਂ ਹੋਈਆਂ, ਇਹ ਹੀ ਆਪਾਂ ਨੂੰ ਐਦਾਂ ਦੇ ਕੰਮ ਕਰਨ ਵਾਸਤੇ ਪ੍ਰੇਰਿਤ ਕਰਦੀਆਂ। ਸੋ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।